ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਦੋਂ ਮੂਸੇ ਵਾਲੇ ਤੇ 295 ਦਾ ਪਰਚਾ ਹੋਇਆ ਸੀਗਾ ਨਾ, ਤੇ ਉਸ ਤੋਂ ਬਾਅਦ ਜਾ ਕੇ ਜਥੇਦਾਰ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਇਆ ਸੀਗਾ, ਤਾਂ ਉਹਨੇ ਜਿਹੜਾ ਇੱਕ ਮਾਫੀਨਾਮਾ ਦਿੱਤਾ ਸੀਗਾ ਤੇ ਇੱਕ ਨਾਲ ਹੋਰ ਬੇਨਤੀ ਪੱਤਰ ਵੀ ਲਿਖਿਆ ਸੀਗਾ। ਤੁਹਾਨੂੰ ਪਤਾ ਮੂਸੇ ਵਾਲੇ ਦਾ ਅੰਦਾਜ਼ ਸੀਗਾ ਜਿਹੜਾ, ਹੁਣ ਉਹ ਮਾਫੀਨਾਮਾ ਤਾਂ ਲੋਕਾਂ ਦੇ ਸਾਹਮਣੇ ਲੈ ਆਏ, ਪਰ ਉਹ ਜਿਹੜਾ ਬੇਨਤੀ ਪੱਤਰ ਸੀਗਾ ਉਹ ਅੱਜ ਤੱਕ ਲੋਕਾਂ ਤੋਂ ਛੁਪਾ ਕੇ ਰੱਖਿਆ ਗਿਆ, ਕਿਉਂਕਿ ਉਸ ਬੇਨਤੀ ਪੱਤਰ 'ਚ ਮੂਸੇ ਵਾਲੇ ਨੇ ਕਾਵਿਕ ਰੂਪ 'ਚ ਲਿਖਿਆ ਸੀਗਾ, ਕਵਿਤਾ ਜਾਂ ਗੀਤ ਦੇ ਰੂਪ 'ਚ, ਉਹ ਅੱਜ ਤੱਕ ਤੁਹਾਡੇ ਤੋਂ ਲੁਕਾਇਆ ਗਿਆ। ਤੇ ਮੂਸੇ ਵਾਲੇ ਦਾ ਤੁਹਾਨੂੰ ਪਤਾ ਅੰਦਾਜ਼ ਜਿਹੜਾ ਸੀਗਾ, ਉਹਨੇ ਕੀ ਲਾਈਨਾਂ ਲਿਖੀਆਂ ਸੀ, ਗੌਰ ਨਾਲ ਸੁਣਿਆ ਜੋ। ਕਹਿੰਦਾ ਜੀ, ਜਥੇਦਾਰ ਜੀ, ਨਜ਼ਰ ਮਾਰੋ ਕੌਮ ਤੇ ਹਜੂਮ ਬਣ ਰਹੀ ਹੈ, ਕੋਈ ਭੀੜ ਜਿਵੇਂ ਬੇਲਗਾਮ ਆਪਸ 'ਚ ਲੜ ਰਹੀ ਹੈ। ਵੈਸੇ ਤਾਂ ਹਰ ਦਿਨ ਹਰ ਪਲ ਬਿਲਖਸੂਸ ਨਿਕਲ ਰਿਹਾ ਹੈ, ਜਥੇਦਾਰ ਜੀ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈ। ਕੋਈ ਝੋਟਾ, ਕੋਈ ਭਾਨਾ, ਕੋਈ ਲੱਖਾ ਸਿਧਾਣਾ, ਕੋਈ ਸੱਤੂ ਵਾਲਾ ਸੀਤੂ, ਕੋਈ ਸ਼ਟਰਾਂ ਵਾਲਾ ਨੀਟੂ, ਕੋਈ ਕੂਕਾਂ ਵਾਲਾ ਅੰਕਲ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਬੂਟਾ ਬੇਰਫਤਾਰ ਹੈ, ਕੋਈ ਲੁੱਗੀ, ਕੋਈ ਲਾਗੀ। ਇਹ ਨਸ਼ਿਆਂ ਦੇ ਸੌਦਾਗਰ, ਇਹ ਡਾਇਰਾਂ ਦੇ ਸਾਲੇ, ਇਹ ਨਸ਼ਿਆਂ ਦੇ ਸੌਦਾਗਰ ਤੇ ਡਾਇਰਾਂ ਦੇ ਸਾਲੇ, ਧੰਦੇ ਇਹਨਾਂ ਦੇ ਚਿੱਟੇ ਤੇ ਕੰਮ ਮੁੱਢੋਂ ਕਾਲੇ। ਜਥੇਦਾਰ ਜੀ ਬੋਲੋ, ਬੋਲੋ ਤੇ ਜਾਗੋ, ਬਾਦਲਾਂ ਦੇ ਪੈਰ ਛੱਡੋ ਤੇ ਤਖਤ ਤੇ ਬਿਰਾਜੋ। ਗੁਆਰਾਂ ਦੇ ਹੱਥੀਂ ਲੱਗ ਗਏ ਨੇ ਮਾਈਕ ਤੇ ਮਸਲੇ, ਉਜਾੜਾ ਹੀ ਮੰਗਦੇ ਨੇ ਬੰਦੇ ਦੋ ਫਸਲੇ। ਸਪਰਮ ਤੇ ਬੀ ਮਿਲਾਵਟੀ, ਤਾਂਹੀਓਂ ਫੂਸ ਨਿਕਲ ਰਿਹਾ ਹੈ। ਜਥੇਦਾਰ ਜੀ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈ। ਇਹ ਗੋਲਕਾਂ ਦੀ ਲੁੱਟ ਤੇ ਤਖਤਾਂ ਤੇ ਕਬਜ਼ੇ, ਪਰ ਵਾਰੀ ਵਾਰੀ ਜਾਈਏ ਸਿੱਖਾਂ ਦੇ ਸਬਰ ਜਜ਼ਬੇ। ਜਥੇਦਾਰ ਜੀ ਜਾਗੋ ਤੇ ਅੱਖਾਂ ਨੂੰ ਖੋਲ੍ਹੋ, ਇਹ ਬਾਦਲ ਖੁਦਾ ਨਹੀਂ, ਡਰੋ ਨਾ ਕੁਝ ਬੋਲੋ। ਦਹਾਕੇ ਹੋ ਗਏ ਨੇ, ਕਾਲੇ ਵੀ ਹੋ ਗਏ ਬੱਗੇ, ਬਾਦਲ ਨੇ ਸਿੱਖੀ ਨੂੰ ਘੁਣ ਵਾਂਗੂ ਲੱਗੇ। ਸ਼ਰੇਆਮ ਲੁੱਟ, ਸ਼ਰੇਆਮ ਲੁੱਟ, ਜੇਬਾਂ ਠੂਸ ਨਿਕਲ ਰਿਹਾ ਹੈ। ਜਥੇਦਾਰ ਜੀ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈ। ਆਂਹਦਾ ਇੱਕ ਹੱਥ ਸਿਰਿੰਜ ਤੇ ਦੂਜੇ ਹੱਥ ਝੰਡੀਆਂ, ਨੂੰਹ ਅਤੇ ਧੀ ਇੱਕ ਘਰ 'ਚ ਦੋ ਦੋ ਰੰਡੀਆਂ, ਸੜਕਾਂ ਤੇ ਲਾਸ਼ਾਂ ਤੇ ਲਾਸ਼ਾਂ ਤੇ ਧੰਦਾ, ਡਾਲਰਾਂ 'ਚ ਸੌਦੇ, ਸੌਦੇ ਦਾ ਨਾਂ ਚੰਦਾ। ਕਦੇ ਕਦੇ ਤਾਂ ਲੱਗਦਾ ਹੈ ਮੋੜਾ ਘਰ ਨੂੰ ਪਾ ਲਈਏ, ਪੰਜ ਸੱਤ ਦਰੀਆਂ ਲੈ ਲਈਏ ਤੇ ਯੂਨੀਅਨ ਬਣਾ ਲਈਏ। ਮਾਈਕ ਲਾ ਕੇ ਭੰਡਣਾ, ਦਾਰੂ ਪੋਸਤ ਛਕਣਾ, ਸੌਦਾ ਕਰਕੇ ਲਾਉਣਾ ਤੇ ਸੌਦਾ ਕਰਕੇ ਚੱਕਣਾ। ਕਮੇਟੀ ਦਾ ਨਾਗਪੁਰ ਨਾਲ ਰਿਸ਼ਤਾ ਪੁਰ ਖਲੂਸ ਨਿਕਲ ਰਿਹਾ ਹੈ। ਜਥੇਦਾਰ ਜੀ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈ। ਤੁਸੀਂ ਵੀ ਪੰਜਾਬੀਓ ਜਾਗੋ, ਕੌਮ ਦਾ ਜਲੂਸ ਨਿਕਲ ਰਿਹਾ ਹੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।